ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਨਾਲ ਜਿਹੜੀ ਆਪਾਂ ਬਾਈ ਬਣਾਉਣ ਪਹੁੰਚੇ ਆ, ਸੰਧੂ ਡੇਅਰੀ ਫਾਰਮ 'ਚ ਪਹੁੰਚੇ ਆ, ਪਿੰਡ ਬਰਗਾੜੀ ਤੇ ਬਾਈ ਸੁਖਮੰਦਰ ਦੇ ਘਰੋਂ। ਤੇ ਬਾਈ ਕੋਲੇ ਨਾ ਬਾਈ ਅੱਜ ਪੰਜ ਗਾਵਾਂ ਦਿਖਾਵਾਂਗੇ ਤੁਹਾਨੂੰ। ਉਹਨਾਂ ਵਿੱਚੋਂ ਦੋ ਤਾਂ ਤੁਹਾਨੂੰ ਮਿਲ ਜਾਣਗੀਆਂ ਅੱਜ ਤਾਜ਼ੀਆਂ ਸੂਈਆਂ ਤੇ ਦੋ ਗੱਭਣ ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਆ ਗਈਆਂ ਤੇ ਇੱਕ ਆ ਗਈ ਬਾਈ ਕੋਲੇ ਜਿਹੜਾ ਬਾਈ ਤੋਕੜ ਦਾ ਨਗੀਨਾ ਆ ਗਿਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ।
ਕਿਵੇਂ ਚੱਲਦਾ ਬਾਈ ਕੰਮ?
ਬਹੁਤ ਵਧੀਆ ਚੱਲਦਾ, ਠੀਕ ਠਾਕ ਹੈ ਜੀ।
ਠੀਕ ਆ, ਫਿਰ ਪੰਜ ਗਾਵਾਂ ਦਿਖਾ।
ਹਾਂ ਜੀ, ਪੰਜ ਗਾਵਾਂ ਜੀ।
ਰੇਟ ਕਿਵੇਂ ਦੇ ਰਹਿਣਗੇ?
ਰੇਟ ਜਾਇਜ਼ ਆ ਜੀ, ਬਹੁਤ ਚੰਗੀਆਂ ਵੱਡੀਆਂ ਵਹਿੜਾਂ ਜੀ।
ਲੈਣ ਦੇਣੀ ਹੋਣ?
ਲੈਣ ਦੇਣੀ ਹੈ ਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਮੇਰਾ ਰਾਣਾ ਸਿੰਘ ਆ ਜੀ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਦਾ ਪਿੰਡ ਸਾਹੋ ਵੀ ਆ ਜਾਂਦਾ, ਬਾਜਾਖਾਨਾ ਆ ਗਿਆ ਜੀ, ਕੋਟਕਪੂਰਾ ਰੋਡ ਤੇ ਆਪਣਾ ਪਿੰਡ ਰਹਿ ਜਾਂਦਾ ਜੀ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਠੀਕ ਹੈ।
ਪ੍ਰਾਇਮਰੀ ਸਕੂਲ ਦੇ ਨੇੜੇ ਘਰ ਰਹਿ ਜਾਂਦਾ ਜੀ।
ਹਾਂਜੀ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਆਪਣਾ 98559 20524 ਹੈ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ।
ਹਾਂਜੀ।
ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਇਧਰੋਂ ਤਾਜੀ ਸੂਈ ਤੋਂ ਸ਼ੁਰੂ ਕਿਹੜਾ ਸੂਆ ਕਰਮ ਵਾਲੀ ਸੂਈ ਆ ਬਾਈ?
ਹਾਂ, ਤਾਜੀ ਸੂਈ ਤੋਂ ਜੀ। ਇਹ ਦੂਜਾ ਸੂਆ ਵਹਿੜ ਸੂਈ ਆ ਜੀ। ਏਰ ਸਹਿਰ ਆ ਜੀ, ਫੁੱਲ ਵੱਡੀ ਆ ਜੀ।
ਫੁੱਲ।
ਸੀਲ ਠੰਡੀ ਆ ਜੀ, ਬੱਚਾ ਛੱਡਣਾ ਛੱਡ ਲਿਓ, ਨਹੀਂ ਬੇਸ਼ੱਕ ਕਹੀਂ ਬਹਿ ਜਾਓ ਜੀ।
ਬਾਹਲੀ ਠੰਡੀ ਆ।
ਹਾਂ ਜੀ, ਫੁੱਲ ਠੰਡੀ ਵਹਿੜ ਆ।
ਸਹੀ ਗੱਲ ਆ।
ਹਾਂਜੀ।
ਠੰਡੀ।
ਬੱਚੇ ਬੁੱਚੇ ਦੀ ਕੋਈ ਲੋੜ ਨਹੀਂ, ਕਈ ਵੀਰ ਬੱਚੇ ਨੂੰ ਦੁੱਧ ਪਿਆ ਕੇ ਨਹੀਂ ਰਾਜੀ। ਅਗਲਾ ਕਹਿੰਦਾ ਆਪਾਂ ਬਿਨਾਂ ਬੱਚੇ ਤੋਂ ਚੋਣੀ ਆ। ਤੇ ਸੀਲ ਸਾਊ ਵੀ ਵੇਖੋ ਜੀ।
ਬਾਈ ਮੈਂ ਕਹਣਾ ਚਵਾਈ ਬਾਹਲੀ ਚੰਗੀ ਆ ਨਾ।
ਚਵਾਈ ਵੇਖੋ ਜੀ, ਮੱਛੀ ਮੋਟਰੀ ਆ ਜੀ।
ਨਿਭਣ ਵਾਲੀ ਆ।
ਹਾਂਜੀ, ਭਲਾ ਅਣਜਾਣ ਤੋਂ ਅਣਜਾਣ ਬੱਚੇ ਨੂੰ ਵੀ ਚੋਣ ਸਿਖਾ ਦਿਓ ਜੀ ਧਾਰ ਦੀ।
ਲੈ।
ਵੇਖੋ ਜੀ।
ਨਾਲੇ ਠੰਡੀ ਦੇਖੋ, ਨਾ ਤਾਂ ਬਾਈ ਨੇ ਪਸਮਾ ਕਰਾਇਆ ਤੇ ਨਾ ਲਾਇਆ ਬੱਚਾ, ਕੋਈ ਦਿੱਕਤ ਹੀ ਨਹੀਂ ਕਨੇ ਬਾਈ।
ਕੁਛ ਨਹੀਂ ਕਰਾਇਆ ਜੀ, ਆਪਾਂ ਨਾਰਮਲ ਹੀ ਧਾਰਾਂ ਮਰਾਉਣ ਲੱਗ ਗਏ।
ਸਹੀ ਗੱਲ ਆ। ਬਾਕੀ ਫੀਟਿੰਗ ਫੂਟਿੰਗ ਚੈੱਕ ਕਰੋ ਹਵਾਨੇ ਦੀ, ਬਾਹਲੀ ਚੰਗੀ ਫੀਟਿੰਗ ਆ, ਬਹੁਤ ਸੋਹਣਾ ਹਵਾਨਾ।
ਸੀਲ ਠੰਡੀ ਦਾ ਭਲਾ ਲੱਤਾਂ ਨੂੰ ਜੱਫੀ ਪਾ ਕੇ ਬੈਠੇ ਰਹੋ ਜੀ।
ਸਹੀ ਗੱਲ ਆ ਬਾਹਲੀ।
ਹਾਂ, ਜਿਹੜੇ ਬੰਦੇ ਤੋਂ ਗੋਡਿਆਂ ਤੋਂ ਨਹੀਂ ਬੈਠਾ ਉੱਠਿਆ ਜਾਂਦਾ, ਉਹ ਜੀ ਬੈਠ ਰਿਹਾ।
ਤੇ ਕਿੰਨਵਾਂ ਦਿਨ ਆ ਬਾਈ ਸੂਈ ਨੂੰ ਅੱਜ?
ਸੂਈ ਤਾਂ ਰਾਤ ਹੀ ਆ ਜੀ ਵਹਿੜ।
ਰਾਤ ਸੂਈ।
ਜੇਰ ਕੰਪਲੀਟ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਕੋਈ ਵੀਰ ਵੀਡੀਓ ਬਣਾਈ ਹੈ ਕਿ ਬਣਾਈ ਨਹੀਂ ਜੇਰ?
ਵੀਡੀਓ ਜੇਰ ਦੀ ਵੀ ਹੈਗੀ ਆ। ਹਾਂਜੀ।
ਠੀਕ ਹੈ।
ਸੂੰਦੀ ਦੀ ਮੈਂ ਸੁੱਤਾ ਪਿਆ ਸੀਗਾ।
ਠੀਕ ਹੈ ਬਾਈ।
ਹਾਂਜੀ।
ਤੇ ਖੋਲੋ ਫਿਰ, ਤੋਰ ਦਿਓ ਮਾੜੀ ਜੀ ਬਾਹਰ ਨੂੰ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ ਜੀ 25 ਲੀਟਰ ਵਹਿੜ ਪਾਊਗੀ, 24 ਲੀਟਰ ਮਾਲਕਾਂ ਨੇ ਪਹਿਲੇ ਸੂਏ ਚੋਇਆ ਵਾ ਜੀ ਇਹਦਾ।
ਠੀਕ ਹੈ ਬਾਈ।
ਹਾਂਜੀ, ਬਾਕੀ ਐਡੀ ਵਹਿੜ ਨੇ ਦੁੱਧ ਪਾਇਆ ਜੀ ਤੇ ਪਾਊਗੀ ਕਿਹੜੀ, ਹਨਾ?
ਬਾਕੀ ਜਿੰਦ ਜਾਨ ਵਾਲੀ।
ਸੀਲ ਸਾਊ ਹੈ ਜੀ। ਹਾਂਜੀ। ਰਾਹ 'ਚ ਬਹਿ ਕੇ ਧਾਰਾਂ ਮਾਰ ਲਓ ਜੀ ਭਲਾ, ਚਲੋ ਜੀ, ਉੱਥੇ ਫੇਰ ਮਾਰ ਦੂੰਗਾ।
ਠੀਕ ਹੈ। ਲੈ ਬਾਈ ਫਿਰ ਕੱਢ ਲਿਆ ਬਾਹਰ। ਤੇ ਬੱਚਾ ਕੀ ਦੇਗੀ ਇਹ?
ਬੱਚਾ ਵੱਛਾ ਦੇਗੀ ਜੀ।
ਬੱਚਾ ਵੱਛਾ ਦੇ।
ਹਾਂਜੀ।
ਬੱਚਾ ਖੜਾ ਬਾਈ, ਵੱਛਾ ਮਗਰ ਚੈੱਕ ਕਰ ਸਕਦੇ ਹੋ ਤੇ।
ਸੂਈ ਦਾ ਜਿਵੇਂ ਕੋਈ ਸਵਾ ਕੇ ਗਿਆ ਹੁੰਦਾ ਨਾ, ਆਪ ਹੀ ਬੱਚਾ ਮੂਹਰੇ ਰੱਖੀ ਬੈਠੀ ਸੀ ਆਵਦੇ ਸੂ ਕੇ ਤੜਕੇ ਉੱਠੇ ਜੀ।
ਠੀਕ ਹੈ।
ਹਾਂਜੀ।
ਵੀ ਇੰਨੀ ਬਾਕੀ ਠੰਡੀ।
ਹਾਂਜੀ, ਵਧੀਆ ਸੂਈ ਜੀ, ਨਾਰਮਲ ਸੂਈ ਆ।
ਵੇਲ ਵਾਲੀ ਆ ਬਾਈ, ਹਨਾ?
ਹਾਂਜੀ, ਹਾਂਜੀ।
ਲੰਮੀ ਲੰਮੀ ਬਾਈ ਚੈੱਕ ਕਰ।
ਕੱਦ ਵੇਲ ਵੇਖੋ ਫੁੱਲ ਵੱਡਾ ਜੀ।
ਸੁਬਲੇ ਨੂੰ ਸਿੱਟੀ ਮਾੜਾ ਜਿਹਾ, ਖੱਟੂਗੀ ਖਾਣ ਓਏ।
ਬਾਕੀ ਲੇਵਾ ਜਿਹੜਾ ਆ ਗਿਆ ਨਾ, ਟਾਈਟ ਹਵਾਨਾ ਲੱਗਿਆ ਵਾ ਕਰਮ ਵਾਲੀ ਨੂੰ।
ਪੱਕੇ ਲੇਵੇ ਜੀ, ਪੱਕੇ ਲੇਵੇ ਦਾ ਜਾਨਵਰ ਹੀ ਆਪਾਂ ਨੂੰ ਪਤਾ ਦੁੱਧ ਪਾਉਂਦਾ ਜੀ। ਐਵੇਂ ਕੱਲੇ ਲਿਫਾਫੇ ਤੋਂ ਵੀ ਕੀ ਕਰਾਉਣਾ ਜੀ, ਐਡਾ ਵੱਡਾ ਲੇਵਾ ਵਿਖਾਈ ਜਾਂਦੀ, ਦੁੱਧ ਹੁੰਦਾ ਨਹੀਂ ਉਹ ਥੱਲੇ।
ਸਹੀ ਗੱਲ।
ਹਾਂਜੀ।
ਬਾਕੀ ਬਾਈ ਪੰਡ ਲਾਈ ਫਿਰਦੀ ਆ ਕਿ ਨਹੀਂ?
ਹਾਂਜੀ।
ਬਾਕੀ ਥਣ ਥੁਣ
ਜਿੰਨਾ ਲੇਵਾ, ਥਣ ਵੇਖੋ ਜੀ ਕਿੱਡਾ ਸੋਹਣਾ ਲੱਗਿਆ ਵਾ।
ਮਾੜਾ ਜਿਹਾ ਬਾਈ ਇੱਥੇ ਆਪਾਂ ਦਿਖਾਈਏ ਥਣ।
ਲਓ ਜੀ।
ਲੈ ਚੈੱਕ ਕਰੋ ਬਾਈ, ਥਣ ਥੁਣ ਵੀ ਬੜਾ ਚੰਗਾ ਆ ਗਿਆ। ਐ ਲਾ ਲਓ ਵੀ ਹੱਥੀਂ ਚੋ ਲੋ ਭਾਵੇਂ ਚੋ ਲੋ ਮਸ਼ੀਨ ਤੇ, ਕਿ ਨਹੀਂ ਬਾਈ?
ਹਾਂ ਜੀ, ਇਹਨੂੰ ਕੁੱਤੇ ਨੂੰ ਅੰਦਰ ਲੱਗੇ ਵੀਰ ਬਣ ਕੇ।
ਸਹੀ ਗੱਲ ਆ ਬਾਈ, ਇੱਕੋ ਜਿਹਾ ਥਣ ਆ।
ਹਾਂਜੀ।
ਬਹੁਤ ਚੰਗਾ।
ਸੀਲ ਠੰਡੀ ਦਾ ਫੁੱਲ ਆ ਜੀ। ਲੈ ਇੱਥੇ ਰਾਹ 'ਚ ਬਹਿ ਜਾਓ ਜੀ ਭਲਾ ਚੋਣ ਤਾਂ। ਰੱਸਾ ਛੱਡ ਕੇ ਜੀ।
ਲੈ।
ਨਾ ਕਿਹੜੀ ਵੈੜ ਚੋਂਦੀ ਵੇਖੋ ਜੀ। ਐਦੂੰ ਸੀਲ ਜਾਨਵਰ ਕਿੱਥੇ ਮਿਲੂਗਾ ਜੀ?
ਸਹੀ ਗੱਲ ਆ, ਰਾਹ ਬਹਿ ਗਿਆ ਬਾਈ।
ਲਓ ਜੀ। ਖੁੱਲੀ ਛੱਡਤੀ ਆ ਜੀ।
ਸਹੀ ਗੱਲ ਆ, ਲੈ ਬਾਹਲੀ ਠੰਡੀ ਆ ਹਨਾ।
ਫੁੱਲ ਠੰਡੀ ਆ, ਫੁੱਲ ਸੀਲ।
ਸਹੀ ਗੱਲ ਆ, ਲੈ ਚੱਲ ਬਾਈ। ਤੇ ਮੁੱਲ ਇਹਦਾ ਫਿਰ ਕੀ ਰਹੂ ਅੱਜ?
ਮੁੱਲ ਵੱਡੇ ਭਾਈ ਦੇਣ ਲੈਣ ਹੀ ਕਰਾਂਗੇ ਆਪਾਂ, ਉਹ ਜੇ ਮੁੱਲ ਨਹੀਂ ਕਰਦੇ। ਆਪਾਂ ਨੂੰ ਪਤਾ ਉਹ ਵੈੜਾਂ ਲੋਕੀ 90-95 ਹਜ਼ਾਰ ਰੁਪਿਆ ਮੁੱਲ ਕਰਦੇ ਆ ਜੀ। ਆਪਾਂ ਦੇਣ ਲੈਣ ਹੀ ਕਰਾਂਗੇ ਜੀ।
ਕੀ ਮੁੱਲ ਆ ਫਿਰ?
ਮੁੱਲ ਬਸ 75,000 ਦੀ ਦੇਣੀ ਆ ਜੀ।
ਠੀਕ ਹੈ ਬਾਈ। ਲੈਣ ਦੇਣ ਮੁੱਲ ਆ ਬਾਈ ਕਹਿੰਦਾ 75,000 ਰੁਪਏ ਦੀ ਬਾਈ, ਜਿਸ ਨੂੰ ਦੇਣੀ ਹੋਈ ਆ। ਮੁੱਲ ਬਾਈ ਅੱਗੇ ਵੀ ਨਹੀਂ ਬਾਹਲੇ ਕਰਦਾ ਬਾਈ।
ਨਹੀਂ ਨਹੀਂ, ਮੁੱਲ ਤਾਂ ਚੱਕ ਚੱਕ ਵਾਲੇ ਹੀ ਹੁੰਦੇ ਆ ਜੀ ਆਪਣੇ, ਦੇਣ ਲੈਣ ਹੀ।
ਸਹੀ ਗੱਲ ਆ ਬਾਈ।
ਸੀਲ ਠੰਡੀ ਇਹਨੂੰ ਤੁਹਾਨੂੰ ਵਿਖਾਈ ਦਿੱਤੀ, ਕੋਈ ਲੇਖਾ ਨਹੀਂ ਜੀ।
ਸਹੀ ਗੱਲ ਆ ਬਾਈ, ਠੰਡੀ ਠੰਡੀ ਕਰਮ ਵਾਲੀ।
ਹਾਂਜੀ।
ਫੁੱਲ। ਬਾਕੀ ਮੁੱਲ ਬਾਈ ਨੇ ਬਾਈ ਅੱਗੇ ਵੀ ਲੈਣ ਦੇਣ ਕਰਨੇ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਬਾਈ ਲੈਣ ਦੇਣ ਹੀ ਕਰਤਾ। 75,000 ਰੁਪਏ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ, ਕਿ ਨਹੀਂ ਬਾਈ?
ਹਾਂ, ਮਾਣ ਤਾਨ ਛੋਟ ਛੱਪਾ ਕਰ ਦਿਆਂਗੇ, ਕੋਈ ਗੱਲ ਨਹੀਂ।
ਸਹੀ ਗੱਲ ਆ।
ਉਹਦਾ ਕਰਨੇ ਪੈਂਦਾ ਕਿਸੇ ਵੀ ਵੀਰ ਨੂੰ।
ਤੇ 2 ਨੰਬਰ ਤੇ ਬਾਈ HF ਕਿਹੜੀ ਆ? ਕਿਹੜਾ ਸੂਆ ਆ ਗਈ?
HF ਦੂਜਾ ਸੂਆ ਇਹ ਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਵੈੜ ਹਫਤਾ ਲੈ ਜੂਗੀ ਜੀ, ਬਣੂ ਕਰੂ ਬਹੁਤ ਜੀ, ਸੀਲ ਠੰਡੀ ਇਹ ਵੀ ਬਹੁਤ ਆ।
ਬਾਕੀ ਸਹੀ ਗੱਲ ਆ।
ਇਹਦੇ ਥੱਲੇ ਵੀ ਐਂ ਬਹਿ ਜਾਓ ਜੀ। ਨਾੜਾਂ ਨੂੜਾਂ ਵੇਖੋ ਜੀ ਕਿੱਡੀਆਂ ਸੋਹਣੀਆਂ, ਕਿੱਡੀਆਂ ਵਧੀਆ ਜੀ। ਹਾਂਜੀ।
ਸਹੀ ਗੱਲ ਆ, ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ। ਬਾਕੀ ਠੰਡੀ ਦੇਖੋ ਯਾਰ।
ਮੇਨ ਗੱਲ ਤਾਂ ਇਹ ਹੁੰਦੀ, ਸੀਲ ਠੰਡਾ ਪਸ਼ੂ ਹੋਵੇ ਜੀ ਤੇ ਦੁੱਧ ਤਾਂ ਸੇਵਾ ਨਾਲ ਬੰਦੇ ਨੇ ਲੈ ਹੀ ਲੈਣਾ ਜੀ।
ਸਹੀ ਗੱਲ ਆ।
ਪਹਿਲੇ ਸੂਏ ਵੈੜ ਨੇ 22 ਲੀਟਰ ਦੁੱਧ ਪਾਇਆ ਜੀ, ਮਾਲਕ ਨੇ ਫੁੱਲ ਗਾਰੰਟੀ ਦਿੱਤੀ ਹੈ।
ਤੇ ਐਤਕੀ ਫਿਰ ਕਿੰਨੀ?
ਐਤਕੀ ਤਾਂ ਵੈੜ ਚੰਗੀ ਸੇਵਾ ਕਰ ਲਈ ਤਾਂ ਬੰਦਾ 24-25 ਲੀਟਰ ਦੁੱਧ ਲਊਗਾ ਜੀ।
ਠੀਕ ਆ।
ਬਾਕੀ ਜਾਤ ਵਾਲੀ ਵੈੜ ਨਾ ਦੇਊ ਤਾਂ ਦੇਊ ਕਿਹੜੀ?
ਤੇ ਖੋਲਿਓ ਬਾਈ, ਤੋਰ ਦਈਏ ਆਪਾਂ ਬਾਹਰ ਨੂੰ, ਆਪਾਂ ਦਿਖਾਈਏ ਇਹਦਾ ਕਰਮ ਵਾਲੀ ਦਾ ਲੇਵਾ ਲੂਵਾ। ਬਾਕੀ ਤਿਆਰੀ ਬਹੁਤ ਸੋਹਣੀ ਆ ਨਾ।
ਹਾਂਜੀ ਹਾਂਜੀ, ਤਿਆਰੀ ਬਹੁਤ ਸੋਹਣੀ ਜੀ।
ਕਿੰਨੇ ਕੁ ਦਿਨ ਲੈ ਜੂ ਹਜੇ ਬਾਈ?
ਹਫਤਾ ਲੈ ਜੂਗੀ, 5 ਤੋਂ 6 ਦਿਨ ਤਾਂ ਲੈਣ ਦਾ ਹੱਕ ਆ ਵੈੜ ਦਾ।
ਤੇ ਹਫਤੇ ਤੱਕ ਤਾਂ ਮੱਲਾ ਦਾ ਖੜਿਆ ਨਹੀਂ ਜਾਣਾ।
ਪੰਡ ਬਣ ਜਾਣੀ ਲੇਵੇ ਦੀ ਜੀ ਇਹਨੇ।
ਸਹੀ ਗੱਲ ਆ, ਪੰਡ
ਜਿੰਨਾ ਲੇਵਾ ਇੰਨਾ ਹੀ ਹੋਰ ਕਰਕੇ ਸੂਣਾ ਜੀ ਇਹਨੇ।
ਸਹੀ ਗੱਲ ਆ ਬਾਈ।
ਹਾਂਜੀ।
ਜਿੰਨਾ ਲੇਵਾ ਓਨਾ ਹੀ ਹੋਰ ਕਰਕੇ ਸੂਣਾ, ਸਹੀ ਗੱਲ ਆ ਬਾਈ। ਤੇ ਬਾਕੀ ਨਾ ਕੁਆਲਿਟੀ ਦੇਖੋ, ਪਲੀ ਪੁਲੀ ਵੀ ਦੇਖੋ, ਜਿੰਦ ਜਾਨ ਵਾਲੀ ਵੈੜ ਆ, ਇਹ ਨਹੀਂ ਹੈਗਾ ਵੀ ਲਿੱਸੀ ਜਿਹਾ। ਬਾਕੀ ਬਰੀਡ ਚੈੱਕ ਕਰ ਸਕਦੇ ਹੋ ਇਹਦੀ, ਫੇਸ ਵਗੈਰਾ ਬਹੁਤ ਚੰਗਾ ਆ ਗਿਆ। ਥਣਾਂ ਥੁਣਾਂ ਦਾ ਸਾਈਜ਼ ਵੀ ਆਪਾਂ ਚੈੱਕ ਕਰਵਾਣੇ, ਲੈ ਚੈੱਕ ਕਰ ਸਕਦੇ ਹੋ, ਥਣ ਵੀ ਨਾ ਪੂਰੀ।
ਸੀਲ ਠੰਡੀ ਇਹ ਵੀ ਫੁੱਲ ਆ ਜੀ, ਇਹਦੇ ਥੱਲੇ ਬਾਈ, ਲਓ ਜੀ। ਰਾਹ ਜੀ ਆ ਕੇ ਬਹਿ ਜਾਓ ਭਲਾ। ਲੈ।
ਸਹੀ ਗੱਲ ਹੈ।
ਨਹੀਂ ਆ ਪਸ਼ੂ ਕਿਹੜਾ ਬਹਿਣ ਦਿੰਦਾ ਜੀ।
ਬਾਹਲੀ ਠੰਡੀ ਆ ਨਾ।
ਹਾਂਜੀ, ਮੇਨ ਗੱਲ ਤਾਂ ਪਸ਼ੂ ਸੀਲ ਹੋਵੇ ਜੀ, ਹਨਾ।
ਸਹੀ ਗੱਲ ਆ ਬਾਈ, ਮੇਨ ਗੱਲ ਸੀਲ ਦੀ ਹੁੰਦੀ ਆ ਨਾ, ਠੰਡੀ ਠੰਡੀ ਕਰਮ ਵਾਲੀ।
ਐ ਨਹੀਂ ਜੇ ਪੱਠੇ ਲੇਟ ਹੋ ਗਏ ਤਾਂ ਲੱਤ ਮਾਰੂ ਬਾਲਟੀ ਜਿਵੇਂ ਮਿਲਦੀ ਨਹੀਂ।
ਤੇ ਮੁੱਲ ਤਾਂ ਨਹੀਂ ਬਾਹਲਾ ਹੋਣਾ?
ਮੁੱਲ ਇਹਦਾ ਵੀ ਉਹੀ ਆ ਜੀ।
75 ਹੀ?
75 ਹੀ ਜੀ, ਦੇਣ ਲੈਣ ਹੀ ਮੁੱਲ ਕਰਨੇ ਜੀ ਆਪਾਂ।
ਜੇ ਕੋਈ ਇਹ ਜੋੜਾ ਇਕੱਠਾ ਲੈ ਜੇ?
ਜੋੜਾ ਇਕੱਠਾ ਲੈ ਗਿਆ ਕੋਈ ਛੋਟ ਛੱਪਾ ਖੁੱਲਾ ਕਰ ਦਾਂਗੇ ਜੀ।
ਠੀਕ ਹੈ।
ਤਿੰਨੇ ਇਕੱਠੀਆਂ ਲੈ ਲਵਾਂ ਤਾਂ ਜੀ, ਵੈੜ ਉਦੋਂ ਚੰਗੀ ਆ ਖੜੀ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਵੀ ਚੰਗੇ ਤੋਂ ਚੰਗਾ ਹੀ ਦਿਖਾਉਣਾ।
ਚੰਗੇ ਤੋਂ ਚੰਗੇ ਵਿਖਾਉਣੇ ਜੀ। ਆਵੇਂ ਉਹ ਵੈੜਾਂ ਦਾ 85 90 ਦਾ ਮੁੱਲ ਕਰਦਾ ਹੀ ਕਰਦਾ ਜੀ। ਮੈਥੋਂ ਤਕਰੀਬਨ ਵੇਚਣ ਵਾਲੇ ਵੀਰ ਹੀ ਲੈ ਜਾਂਦੇ ਆ।
ਸਹੀ ਗੱਲ।
ਜਿਨ੍ਹਾਂ ਨੇ ਗਾਂ ਵੇਚਣੀਆਂ ਜੀ। ਹਾਂਜੀ।
ਤੇ ਬਾਈ 3 ਨੰਬਰ ਤੇ ਕਿਹੜਾ ਸੂਆ ਆ ਗਈ ਵੈੜ?
3 ਨੰਬਰ ਦਾ ਸੂਆ ਇਹ ਵੀ ਦੂਜਾ ਹੀ ਆ ਜੀ।
ਇਹ ਵੀ ਦੂਜਾ ਹੀ ਆ।
ਹਾਂਜੀ। ਸੀਲ ਠੰਡੀ ਇਹ ਵੀ ਉਹਨੂੰ ਹੀ ਆ ਜੀ, ਇਹਦੇ ਥੱਲੇ ਪੈ ਜੀ।
ਕਿਆ ਬਾਤ ਹੈ ਯਾਰ, ਬਾਹਲੀਆਂ ਠੰਡੀਆਂ ਸੀਲ ਲਿਆਂਦੀਆਂ ਮੈਂ।
ਸੀਲ ਠੰਡੀ ਫੁੱਲ ਆ ਜੀ।
ਲਿਆਂਦੇ ਹੋਏ ਬਾਈ ਅੱਜ। ਤੇ ਬਾਕੀ ਨਾ ਲੇਵੇ ਦੀ ਫਿਟਨੈਸ ਦੇਖੋ ਯਾਰ।
ਹਾਂਜੀ।
ਇਹ ਨਹੀਂ ਹੈਗਾ ਬਾਈ ਇੱਕ ਸੂਆ ਹੋਰ ਸੂ ਪਈ ਤੇ ਟੁੱਟ ਗਿਆ ਨਾ।
ਹਾਂਜੀ ਹਾਂਜੀ।
ਇਹ ਲੇਵੇ ਨੇ ਕਿੰਨੇ ਕੁ ਦਿਨ ਲੈ ਜੂ ਇਹ?
ਇਹ ਲੇਵਾ ਇਹਨੇ ਫੁੱਲ ਕਰਨਾ ਜੀ। ਇਹ ਵੀ ਲੈ ਜੂਗੀ 5 ਕੁ ਦਿਨ ਜੀ।
5 ਕੁ ਦਿਨ। ਬਾਕੀ ਲੈ ਬਾਈ ਮੂਹਰ ਨੂੰ ਵੀ ਦੇਖੋ ਯਾਰ, ਮੈਂ ਕਹਿਣਾ ਕਿਆ ਬਾਤ ਹੀ ਆ, ਜਿੰਨਾ ਮਗਰ ਨੂੰ ਆ ਨਾ ਹਵਾਨਾ ਓਨਾ ਹੀ ਮੂਹਰ ਨੂੰ ਆ, ਬੜਾ ਹਵਾਨਾ ਚੰਗਾ।
ਹਾਂਜੀ ਹਾਂਜੀ, ਹਵਾਨਾ ਵੇਖੋ ਜੀ ਪੂਰਾ, ਮਹਾਰਾਜ ਨੇ ਵਿਹਲਾ ਪੈ ਕੇ ਲਾਇਆ ਬਾਈ।
ਸਹੀ ਗੱਲ ਆ।
ਹਾਂਜੀ।
ਬਾਕੀ 5 ਤੋਂ 4 ਦਿਨ ਦੀ ਹਜੇ ਕੱਚੀ ਹੈਗੀ।
ਹਾਂਜੀ।
ਖੋਲਿਓ ਬਾਈ।
ਤੋਰ ਦੇ ਇਹਨੂੰ।
ਕੋਈ ਵੀ ਵੀਰ ਆਉਂਦਾ ਨਾ ਤਾਂ ਬਾਈ ਛੋਟੀਆਂ ਮੰਨ ਕੇ ਆਇਓ ਤੇ ਨਾ ਲਿੱਸੀਆਂ ਲਾਮੀਆਂ, ਕਿ ਨਹੀਂ ਬਾਈ?
ਹਾਂਜੀ, ਚੰਗੀਆਂ ਜੀ ਵੈੜਾਂ, ਬਾਕੀ ਤੁਸੀਂ ਤਾਂ ਵੇਖੀ ਜਾਂਦੇ ਆ ਜੀ।
ਸਹੀ ਗੱਲ ਆ, ਚੰਗੀ ਜਿੰਦ ਜਾਨ ਵਾਲੀਆਂ ਵੈੜਾਂ, ਪਲੀਆਂ ਵੈੜਾਂ ਕਹਿ ਸਕਦੇ ਆ। ਬਾਕੀ ਹਵਾਨੇ ਬਾਈ ਇਹਨਾਂ ਦੇ ਜੱਜਮੈਂਟ ਤੁਸੀਂ ਆਪ ਲਾ ਸਕਦੇ ਹੋ ਕਿਉਂਕਿ ਬਹੁਤ ਚੰਗੇ ਹਵਾਨੇ।
ਦੁੱਧ ਵੀ ਤਾਂ ਬਾਹਰ ਵਾਲ ਗਏ ਆ ਜੀ।
ਠੀਕ ਹੈ ਬਾਈ।
ਹਾਂਜੀ, ਚੱਲ ਪੁੱਤ।
ਬਾਕੀ ਕੱਲੀ ਕੱਚੀ ਪਈ ਆ ਕਿ ਨਹੀਂ?
ਹਾਂਜੀ, ਕੱਚੀ ਕੱਚੀ ਆ ਜੀ, ਕੱਚੀ ਦੇ ਵਿੱਚ ਅਗਲੇ ਦਾ ਵੀ 10,000 ਦਾ ਫਾਇਦਾ ਜੀ। 80,000 ਤੋਂ।
ਸਹੀ ਗੱਲ ਆ ਬਾਈ।
80,000 ਤੋਂ ਬਾਹਰ ਬਾਹਰ ਵਿਕਣ ਵਾਲੇ ਆ ਜੀ।
ਸਹੀ ਗੱਲ ਆ। ਬਾਕੀ ਫਿਟਨੈਸ ਲੇਵੇ ਦੀ ਬਾਈ ਚੈੱਕ ਕਰ ਸਕਦੇ ਹੋ। ਤੇ ਬਾਈ ਇਹਦਾ ਫਿਰ ਮੁੱਲ ਕੀ ਰਹੂ?
ਇਹਦਾ ਵੀ ਜਾਇਜ਼ ਹੀ ਮੁੱਲ, ਉਹੀ ਮੁੱਲ ਇਹਦਾ ਜੀ।
75।
ਉਹ ਇਹਦਾ ਸਿੱਟੀ ਫੀਡ ਫੁੱਟ ਜੀ ਹੈ ਜੀ।
75 ਹੀ ਇਹਦਾ ਬਾਈ, ਹੈਂ?
ਬਸ 75,000 ਹੀ ਇਹਦਾ ਜੀ।
ਠੀਕ ਆ, 75,000 ਹੀ ਬਾਈ ਕਹਿੰਦਾ ਅੱਜ ਇਹਦਾ। ਤੇ ਬਾਈ ਕਹਿੰਦਾ ਨਾ ਬਸ ਲੈਣ ਦੇਣ ਹੀ ਕਰਨੇ ਆ, ਸੋੜ ਸੱਪੇ ਬਾਈ ਐ ਨਹੀਂ ਕਹਿੰਦਾ ਵੀ ਵਧੀਆ ਕਰਾਂਗੇ, ਕਹਿੰਦਾ ਖੁੱਲਾ ਮਾਣ ਤਾਣ ਕਰਕੇ ਤੋਰਾਂਗੇ ਅਗਲਾ।
ਹਾਂਜੀ, ਤਿੰਨੇ ਇਕੱਠੀਆਂ ਲਊਗਾ ਮਾਣ ਤਾਣ ਉਹ ਜਿਹਾ ਹੋ ਜਾਊਗਾ। ਸੀਲ ਠੰਡੀ ਇਹ ਵੀ ਫੁੱਲ ਆ ਜੀ, ਲੂਤਲਾਂ ਵੈੜਾਂ ਨੀ ਨੂੰ ਭੱਜੀਆਂ ਫਿਰਦੀਆਂ ਜੀ, ਆਹ ਤੁਹਾਡੇ ਸਾਹਮਣੇ ਆਪਾਂ ਰਾਹ 'ਚ ਲਈ ਫਿਰਦੇ ਆ ਜੀ। ਇਹਦੇ ਥੱਲੇ ਵੀ ਇੱਥੇ ਐਂ ਬੈਠੋ ਜੀ।
ਲੈ ਜਿਵੇਂ ਮਰਜ਼ੀ ਬੈਠੇ ਰਹੋ ਕਿ ਨਹੀਂ?
ਹਾਂਜੀ।
ਸਹੀ ਗੱਲ ਆ, ਕਹਿਣਾ
ਭਲਾ ਬਜ਼ੁਰਗ ਬੰਦਾ ਲੈ ਜਾ ਕੋਈ ਜੀ ਤੋਂ ਗੋਡਾ ਤੋਂ ਨਹੀਂ ਲੈ ਜਾਂਦਾ, ਉਹ ਵੀ ਚੋ ਲੂ ਇਹ ਤੋਂ।
ਸਹੀ ਗੱਲ ਆ।
ਹਾਂਜੀ।
ਤੇ ਬਾਕੀ ਆ ਹੁਣ ਇਹਦਾ ਫੇਸ ਵਗੈਰਾ ਇਹਦੀ ਗੱਲ ਕਰੀਏ, ਬੋਦੀ ਬਾਦੀ ਦੇਖ ਸਕਦੇ ਹੋ ਬਾਈ, ਕੰਨ ਇਹਨੂੰ ਛੋਟਾ ਲੱਗਿਆ ਵਗਾ, ਚੰਗੇ ਸਟਰਕਚਰ ਦੀ ਵੈੜ ਆ ਬਾਈ ਇਹ। ਤੇ ਮੁੱਲ ਬਾਈ ਕਹਿੰਦਾ ਇਹਦਾ ਵੀ ਬਸ ਲੈਣ ਦੇ।
ਪੰਡ ਬੰਨ ਕੇ ਸੂਣਾ ਹਜੇ ਵੈੜ 5 ਦਿਨ ਲੈ ਜੂਗੀ ਇਹਨੇ।
ਪੰਡ ਤਾਂ ਹੁਣ ਲੱਗੀ ਪਈ।
ਹਾਂਜੀ, ਹੁਣ ਵੀ ਸੁੱਖ ਨਾਲ ਸੋਹਣਾ ਲੱਗਾ ਵਾ। ਜਿੰਨਾ ਮਹਾਰਾਜ ਨੇ ਲਾਇਆ ਤੇ ਇੰਨਾ ਹੀ ਹੋਰ ਕਰ ਜਾਣਾ ਜੀ ਇਹਨੇ।
ਸਹੀ ਗੱਲ ਆ। ਬਾਕੀ ਮੌਸਮ ਬਾਈ ਹੁਣ ਠੰਡ ਦਾ ਤੁਹਾਨੂੰ ਵੀ ਪਤਾ ਕਿ ਨਹੀਂ?
ਹਾਂਜੀ।
ਤੇ ਬਾਈ 4 ਨੰਬਰ ਤੇ ਕਿਹੜਾ ਸੂਆ ਆ ਗਈ ਵੈੜ?
4 ਨੰਬਰ ਤੇ ਦੂਜਾ ਸੂਆ ਜੀ ਵੈੜ ਇਹ। ਤੇ ਦੁੱਧ ਦੇ ਥੱਲੇ ਹੈਗਾ 12 ਲੀਟਰ ਜੀ।
ਠੀਕ ਹੈ ਬਾਈ।
ਸੂਈ ਇਹ 20 ਦਿਨ ਦੀ ਆ, ਮਗਰ ਇਹਦੇ ਵੱਛੀ ਆ ਜੀ।
ਬੱਚਾ ਆ ਗਿਆ?
ਹਾਂਜੀ, ਬੱਚਾ ਆ ਗਿਆ ਜੀ।
ਬੱਚਾ ਮਗਰ ਆ ਗਿਆ ਬਾਈ ਇਹਦੇ, ਵੱਛੀ ਆ ਖੜੀ ਹੈਗੀ।
ਸਮੀ ਸਮਾਈ ਵੱਛੀ ਆ, 20 ਦਿਨਾਂ ਦੀ, ਐ ਨਹੀਂ ਵੀ ਠੰਡ ਦੇ ਵਿੱਚ ਵੱਛੀ ਨੂੰ ਕਿਵੇਂ ਹੋ ਜੂਗੀ। ਹਾਂਜੀ, ਤੇ ਦੁੱਧ ਵੀ ਹੁਣ ਤਾਂ ਅਗਲਾ ਪਿਆਉਣਾ ਪਿਆਵੇ, ਨਹੀਂ ਭਲਾ ਪੱਠੇ ਪਾ ਛੱਡੇ ਵਿਚਾਰੀ ਨੂੰ।
ਤੇ ਕਿੰਨਾ ਕੁ ਦੁੱਧ ਆ ਬਾਈ ਫਿਰ?
ਦੁੱਧ ਦੇ ਥੱਲੇ 12 ਲੀਟਰ ਆ।
ਕੋਈ ਭਾਵੇਂ ਦੋ ਟਾਈਮ ਚਵਾਈ।
ਹਾਂ, ਦੋ ਟਾਈਮ ਚੋ ਕੇ ਤਸੱਲੀ ਕਰਕੇ ਅਗਲਾ ਆਪਣੇ ਘਰੋਂ ਜਾ ਸਕਦਾ।
ਬਾਈ ਲਿਆਈ ਇੱਧਰ ਨੂੰ, ਆਪਾਂ ਦਿਖਾਈਏ ਇਹਦਾ ਲੇਵਾ ਲੂਵਾ, ਕਿਉਂਕਿ ਇੱਧਰ ਨਾ ਬਾਈ ਕੋਲੇ ਥੋੜੇ ਥਾਂ ਦੀ ਕਮੀ ਕਰਕੇ।
ਹਾਂ ਜੀ, ਥਾਂ ਦੀ ਕਮੀ ਆ ਜੀ, ਤੇ ਤਾਂ ਹੀ ਪਸ਼ੂ ਸੀਲ ਠੰਡੇ ਲਈਦੇ ਆ ਜੀ। ਖੁੱਲੇ ਥਾਂ ਵਾਲਾ ਬੰਦਾ ਲੱਤਾਂ ਛੜਾ ਵਾਲਾ ਪਸ਼ੂ ਲੈ ਲੈਂਦਾ।
ਬਾਕੀ ਚੋਣ ਚਵਾ ਕਿਵੇਂ ਦਾ ਬਾਈ ਫਿਰ?
ਚੋ ਚਵਾ ਇੱਕ ਨੰਬਰ ਆ ਜੀ।
ਵਧੀਆ ਮੋਟੀ?
ਹਾਂ ਜੀ, ਮੋਟੀ ਚਵਾਈ ਆ। ਫੁੱਲ ਚੰਗੀ ਆ ਜੀ।
ਠੀਕ ਹੈ ਬਾਈ।
ਚੋ ਦੋ ਟਾਈਮ ਆਪਣੇ ਘਰੇ ਵਾਲਾ ਤਸੱਲੀ ਕਰ ਸਕਦਾ।
ਬਾਕੀ ਕੱਦ ਵਜਨ ਬਹੁਤ ਆ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ।
ਇਹਦਾ ਭਾਅ ਮੁਫਤ ਦਾ ਹੀ ਆ ਜਮਾ।
ਕਿੰਨਾ ਫਿਰ?
ਇਹ 45,000 ਦੀ ਦੇ ਦਾਂਗੇ ਜੀ।
ਟੋਟਲੀ?
ਹਾਂਜੀ।
ਚੱਕੋ ਬਾਈ, ਲੈਣ ਦੇਣ ਮੁੱਲ ਜੀ।
ਚੰਗੀ ਸੇਵਾ ਕਰ ਲਈ ਬੰਦਾ 13-14 ਲੀਟਰ ਦੁੱਧ ਲੈ ਲੂਗਾ ਜੀ।
ਬਾਕੀ ਥਣ ਥਣ ਬਾਈ ਇਹਦਾ ਚੈੱਕ ਕਰ ਸਕਦੇ, ਬੜਾ ਚੰਗਾ ਗਾ। ਤੇ ਮੁੱਲ ਵੀ ਬਾਈ ਐ ਮੰਨ ਲਓ ਵੀ ਤੋਕੜਾਂ ਵਾਲਾ ਹੀ ਮੁੱਲ ਆ।
ਤੋਕੜਾਂ ਵਾਲਾ ਭਾਅ ਜੀ।
45 ਦੀ?
45,000 ਦੀ ਦੇਣ ਲੈਣੀ।
45,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ। ਬਾਕੀ ਗਰਮੀ ਨਹੀਂ ਮੰਨਦੀ ਕਿ ਨਹੀਂ?
ਹਾਂ ਜੀ, ਗਰਮੀ ਸਰਦੀ ਇਹਨੇ ਕਾਹਦੀ ਮੰਨਣੀ ਹੈ।
ਬਾਕੀ ਬੱਚਾ ਵੀ ਤਿਆਰ ਹੋਣਾ।
ਬੱਚਾ ਵੀ ਤਿਆਰ ਹੋਣ ਵਾਲਾ, ਮਗਰ ਵੱਛੀ ਬਹੁਤ ਚੰਗੀ ਬਣ ਜਾਣੀ, 20 ਦਿਨਾਂ ਦੀ ਹੋ ਗਈ ਆ ਜੀ ਇਹ।
ਸਹੀ ਗੱਲ ਆ ਬਾਈ, ਬੱਚਾ ਵੀ ਵਧੀਆ।
ਹਾਂਜੀ। ਸਿਲੋਂ ਲੰਘੀ ਵੀ ਆ। ਹੁਣ ਤੁਹਾਨੂੰ ਫੀਡ ਫੂਡ ਪਾਉਣ ਲੱਗ ਗਿਆ ਤਾਂ ਕੋਈ ਸਾਲ ਦੇ ਵਿੱਚ ਵਿੱਚ ਗਾਂ ਬਣ ਜਾਣਾ ਜੀ ਇਹਨੇ।
ਸਹੀ ਗੱਲ ਆ ਬਾਈ। ਬਾਕੀ ਲੈ ਤੁਸੀਂ ਲੇਵੇ ਦੀ ਫਿਟਨੈਸ ਇਹਦੀ ਚੈੱਕ ਕਰ ਸਕਦੇ ਹੋ। ਫੋਟਾਂ
ਫੋਟਾਂ ਹੈਗੀਆਂ, ਚੱਲਦੀ ਕੋਈ ਹੈ ਨਹੀਂ ਕਿ ਚਾਰੇ ਥਾਂ ਨਹੀਂ ਚੱਲਦੇ।
ਠੀਕ ਹੈ ਬਾਈ।
ਥਣ ਥਣ ਨਹੀਂ ਹਾਂਜੀ।
ਚਾਰੇ ਥਣ ਚੱਲਦੇ ਆ। ਤੇ 5 ਨੰਬਰ ਤੇ ਤੋਕੜ ਆ ਗਈ ਬਾਈ।
ਪੰਜਵਾਂ ਨੰਬਰ ਤੋਕੜ ਵਹਿੜ ਆ, ਦੂਜਾ ਸੂਆ ਜੀ, ਤਸੱਲੀ ਵਾਲੇ। ਚੱਲ ਪੁੱਤ ਚੱਲ।
ਕਿਹੜਾ ਸੂਆ ਕਹਿੰਦੇ ਸੀ ਬਾਈ?
ਦੂਜਾ ਸੂਆ ਬਾਈ ਜੀ, ਰੀਜਨਲ ਸੂਈ ਵੀ ਆ ਇਹ। ਤੀਜੇ ਵਾਸਤੇ ਦੁਬਾਰੇ ਗੱਭਣ ਆ। ਉਹਨੇ ਬੰਦੇ ਨੇ ਵਹਿੜ ਲਈ ਆ ਚੰਗੀ ਮੈਥੋਂ, ਉਹਦੇ ਨਾਲ ਆਪਾਂ ਸੌਦੇ ਵੱਟੇ 'ਚ ਇਹ ਲਈ ਆ। ਉਹਨੇ ਬੰਦੇ ਨੇ ਕਹਿ ਕੇ ਦਿੱਤਾ ਵੀ ਤਸੱਲੀ ਵਾਲੇ ਬੰਦੇ ਨੂੰ ਧੜਕ ਹੋ ਕੇ ਦੇ ਦੇ।
ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਇਹ ਥੱਲੇ ਦੁੱਧ 10 ਲੀਟਰ ਹੀ ਸੀਗਾ ਮੇਰੇ ਕੋਲੇ, ਥੋੜਾ ਜਿਹਾ ਰੰਬੀ ਰੁੰਬੀ ਜਾਂਦੀ ਕਰਕੇ 9 ਲੀਟਰ ਹੁਣ ਤਿਆਰ ਹੈਗਾ ਜੀ।
ਬਾਕੀ ਕੁਆਲਿਟੀ ਬੜੀ।
ਕੁਆਲਿਟੀ ਬੜੀ ਆ ਜੀ, ਵਹਿੜ ਬਹੁਤ ਚੰਗੀ ਆ। ਥੋੜੇ ਦਿਨ ਹੀ ਹੋ ਗਏ ਮੈਂ ਵਹਿੜ ਲੈ ਕੇ ਗਿਆ ਬੰਦਾ ਮੈਥੋਂ।
ਠੀਕ ਆ।
ਸੀਲ ਠੰਡੀ ਇਹ ਵੀ ਚੰਗੀ ਹੈ ਜੀ।
ਚੈੱਕ ਕਰੋ ਯਾਰ।
ਨਹੀਂ, ਇਹਦੇ ਥੱਲੇ ਬਹਿ ਜਾਓ ਜੀ।
ਜਿਵੇਂ ਮਰਜ਼ੀ ਥੱਲੇ ਬਹਿ ਜਾਓ ਬਾਈ, ਕੋਈ ਦਿੱਕਤ ਨਹੀਂ ਹੈ ਨਾ।
ਲੱਤਾਂ ਛਡਾਂ ਵਾਲੀ ਹਾਂ ਜੀ, ਲਓ ਜੀ।
ਕਿਆ ਬਾਤ ਆ ਬਾਈ, ਠੰਡੀ ਠੰਡੀ ਇਹ ਵੀ।
ਠੰਡੀ ਸੀਲ ਫੁੱਲ ਆ ਜੀ।
ਇੱਥੇ ਬਾਈ ਨੇ ਧਾਰਾਂ ਮਾਰਤੇ।
ਰਾਹ ਦੇ ਵਿੱਚ ਹੀ ਧਾਰਾਂ ਮਾਰ ਲਓ ਜੀ।
ਸਹੀ ਗੱਲ।
ਘਰੇ ਦਾ ਹਰ ਇੱਕ ਦਾ ਪਸ਼ੂ ਮਿਲ ਪੈਂਦਾ ਖੁਰਲੀ ਤੇ ਪੱਠੇ ਖਾ ਕੇ ਤਾਂ ਜੀ। ਇਹਨਾਂ ਨੂੰ ਕੋਈ ਡੱਕਾ ਨਹੀਂ।
ਸਹੀ ਗੱਲ ਆ ਬਾਈ, ਫੁੱਲ ਆ।
ਜਿੱਥੇ ਮਰਜ਼ੀ ਚੋਈ ਚਲੋ
ਤੇ ਇਹਦਾ ਮੁੱਲ ਬਾਈ ਫਿਰ ਅੱਜ?
ਮੁੱਲ ਬਸ ਦੇਣ ਲੈਣੀ 35,000 ਦੀ ਦੇਣੀ ਹੈ ਜੀ।
ਹੋ ਜੂ ਥੋੜਾ ਘਣਾ ਮਾਣ ਤਾਣ?
ਕੋਈ ਛੋਟ ਛੱਪਾ ਕਰ ਦਿਆਂਗੇ।
ਠੀਕ ਆ, ਵੀ ਪਹਿਲੇ ਖਿੱਚ ਕੇ ਹੀ ਰੱਖਿਆ ਮੁੱਲ।
ਖਿੱਚ ਕੇ ਰੱਖਿਆ ਵਾ, ਆਪਾਂ ਮੁੱਲ ਵਾਲੇ ਕੰਮ ਵੀਡੀਓ ਤੇ ਕਰਨ ਦਾ ਕੀ ਪਤਾ ਜੀ। ਘਰੇ ਆਏ ਬੰਦੇ ਤੋਂ ਜੀ ਤਾਂ 45,000 ਵੀ ਮੰਗ ਲਾਂਗੇ, 40 ਵੀ ਮੰਗ ਲਾਂਗੇ ਜੀ।
ਸਹੀ।
ਕਿਉਂ ਮੱਥਾ ਮਾਰਨਾ ਹੁੰਦਾ ਅਗਲੇ ਨੇ, 30 ਲੈ ਲਾ, 32 ਲੈ ਲਾ, 31 ਲੈ ਲਾ, 25 ਲੈ ਲਾ, ਅਗਲਾ ਕਰੀ ਜਾਂਦਾ। ਤੇ ਵੀਡੀਓ ਦਾ ਮੈਨੂੰ ਵੀ ਪਤਾ, ਲੈਣ ਵਾਲੇ ਬੰਦੇ ਨੇ ਫੋਨ ਲਾਉਣਾ, ਦੂਜੇ ਨੇ ਤਾਂ ਆਪਾਂ ਨੂੰ ਲਾਉਣਾ ਹੀ ਨਹੀਂਗਾ।
ਸਹੀ ਗੱਲ ਆ ਬਾਈ।
ਜਿਹੜੇ ਬੰਦੇ ਨੂੰ ਚੀਜ਼ ਦਾ ਪਤਾ, ਮੁੜਦੇ ਸੂਏ ਨੂੰ ਵੈੜ ਲੱਖ ਰੁਪਏ ਨੂੰ ਹੱਥ ਮਾਰ ਜਾਂਦੀ, 90,000 ਦੀ ਤਾਂ ਵਿਕੂਗੀ।
ਸਹੀ ਗੱਲ ਆ, ਬਾਕੀ ਸਾਊ ਸੀ।
ਹਾਂ, ਰਹੀ ਵੀ ਆ ਵੈੜ, ਐ ਨਹੀਂ ਤਸੱਲੀ ਆ, ਨਹੀਂ ਓਪਰੇ ਘਰੇ ਆ ਕੇ ਪਸ਼ੂ ਧਾਰਾਂ ਤੂਰਾਂ ਕੱਢ ਲੈਂਦਾ, ਮੇਰੇ ਕੋਲ ਨਹੀਂ ਕਰੀਆਂ ਧਾਰਾਂ ਇਹਨੇ।
ਠੀਕ ਹੈ ਬਾਈ।
ਹਾਂਜੀ।
ਬਾਕੀ ਚਲੋ ਅਗਲੇ ਦੇ ਕਰਮ।
ਅਗਲੇ ਦੇ ਕਰਮ ਆ ਜੀ ਉਦੋਂ ਗਾਹਾਂ। ਪਰ ਆਪਣੇ ਕੋਲੇ ਤਾਰ ਨਹੀਂ ਵਿਖਾਈ, ਨਹੀਂ ਪਸ਼ੂ ਦੂਜੇ ਤੀਜੇ ਦਿਨ ਵਿਖਾ ਲੈਂਦਾ ਤਾਰ।
ਤੇ ਮੰਨ ਕੇ ਚੱਲ ਬਾਈ ਕੋਈ ਜੋੜਾ ਇਕੱਠਾ ਲੈਣ ਦਾ ਚਾਹਵਾਨ ਹੋਵੇ ਤਾਂ ਵਧੀਆ ਬਸ ਮਾਣ ਤਾਣ ਖੁੱਲਾ ਹੀ ਹੋ ਜੂ।
ਜੋੜਾ ਮਾਣ ਤਾਣ ਕਰ ਦਿਆਂਗੇ ਕੋਈ ਉਹ ਜਾ। ਤੇ ਕੱਲੀ ਕੱਲੀ ਵਾਲੇ ਨੂੰ ਛੋਟ ਛੱਪਾ ਕਰ ਦਿਆਂਗੇ।
ਠੀਕ ਹੈ ਬਾਈ, ਕੱਲੀ ਕੱਲੀ ਚ ਬਾਈ ਕਹਿੰਦਾ ਛੋਟ ਛੱਪਾ ਕਰ ਦਿਆਂਗੇ ਤੇ ਨਹੀਂ ਆਪਾਂ ਵਧੀਆ ਖੁੱਲਾ ਡੁੱਲਾ ਮਾਣ ਤਾਣ ਕਰ ਦਿਆਂਗੇ ਜੇ ਕੋਈ ਵੀਰ ਜੋੜਾ ਲਊਗਾ। ਤੇ ਨਗ ਆਪਾਂ ਤੁਹਾਨੂੰ ਬਾਈ ਪੰਜੇ ਹੀ ਦਿਖਾਤੇ, ਕਿਸੇ ਵੀ ਵੀਰ ਨੂੰ ਨਾ ਪੰਜਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਧੰਨਵਾਦ।